ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਜੀ ਤੁਹਾਡਾ ਸਾਡੇ ਅੱਜ ਦੇ ਬਲੌਗ ਵਿੱਚ। ਤੇ ਆ ਜਾਓ, ਅੱਜ ਤੁਹਾਨੂੰ ਆਪਾਂ ਲੈ ਕੇ ਚੱਲਦੇ ਹਾਂ ਜੀ, ਆਪਣੇ ਨਾਲ ਬਣੇ ਰਹੋ, ਦੇਖਦੇ ਰਹੋ ਵੀਡੀਓ, ਨਾਲ ਨਾਲ ਤੁਹਾਨੂੰ ਵੀ ਦਰਸ਼ਨ ਦੀਦਾਰੇ ਕਰਵਾਈਏ। ਸੋ ਅੱਜ ਅਸੀਂ ਜਾ ਰਹੇ ਹਾਂ ਜੀ, ਸਾਡੇ ਫਰੈਂਡ ਨੇ ਛਬੀਲ ਲਗਾਈ ਹੈ ਜੀ। ਸੋ ਉੱਥੋਂ ਇਨਵੀਟੇਸ਼ਨ ਆਇਆ ਜੀ, ਪਹੁੰਚਣਾ ਜ਼ਰੂਰ ਹੈ ਜੀ। ਸੋ ਨਾਲ ਸੇਵਾ ਕਰਨੀ ਹੈ, ਨਾਲ ਸੇਵਾ ਸੰਗਤਾਂ ਤੋਂ ਕਰਵਾਉਣੀ ਆ। ਸੋ ਆਪਾਂ ਪਹੁੰਚ ਚੁੱਕੇ ਹਾਂ ਜੀ। ਸੋ ਜਿੱਥੇ ਛਬੀਲ ਦਾ ਸੈਟਅਪ ਲੱਗਿਆ ਜੀ। ਸੋ ਇਹ ਹੈ ਜੀ ਵਿਸਮਾਦ। ਸੋ ਇਹ ਸਿੰਗਰ ਹੈ ਜੀ, ਤੁਹਾਨੂੰ ਦੱਸ ਦਈਏ। ਸੋ ਬਹੁਤ ਹੀ ਛੋਟੀ ਉਮਰ ਵਿੱਚ ਇਹਨੇ ਗਾਣਾ ਕੱਢਿਆ ਜੀ, ਨੀਂਦ ਬੜੀ ਆਉਂਦੀ ਆ। ਸੋ ਕਾਫੀ ਸੁਪਰ ਡੂਪਰ ਹਿੱਟ ਗਿਆ ਜੀ, ਤੁਸੀਂ YouTube ਤੇ ਸੁਣ ਸਕਦੇ ਹੋ ਜੀ ਕੱਢ ਕੇ। ਸੋ ਇਸ ਚੌਂਕ ਤੇ ਆਪਾਂ ਜੀ ਆਰੰਭ ਕੀਤੀ ਹੈ ਛਬੀਲ ਦਾ ਕੰਮ। ਸੋ ਇੱਥੇ ਆਵਾਜਾਈ ਜ਼ਿਆਦਾ ਹੋਣ ਦਾ ਕਰਕੇ ਇਹ ਇਲਾਕਾ ਜਿਹੜਾ ਇੱਥੇ ਚੂਜ਼ ਕੀਤਾ ਜੀ ਸਾਡੇ ਭਰਾ ਨੇ, ਹਰਜੋਤ ਨੇ। ਸੋ ਲਓ ਜੀ, ਛਬੀਲ ਬਣ ਕੇ ਤਿਆਰ ਹੈ ਜੀ। ਸੋ ਪਿੱਛੇ ਤੁਸੀਂ ਦੇਖ ਸਕਦੇ ਹੋ ਜੀ ਸਾਡੇ ਮਹਾਂਪੁਰਖ ਸਰਦਾਰ ਬਲਵਿੰਦਰ ਸਿੰਘ ਜੀ ਡੇਰਾ ਗਵਾਰ ਤੋਂ। ਸੋ ਇਹਨਾਂ ਨੂੰ ਜਿਹੜਾ ਜ਼ਿੰਮਾ ਸੌਂਪਿਆ ਗਿਆ ਜੀ। ਸੋ ਇਹਨਾਂ ਦੀ ਮੇਨ ਡਿਊਟੀ ਹੈ ਜੀ। ਸੋ ਅੱਜ ਮੋਰਚਾ ਸੰਭਾਲਣਗੇ, ਸੰਗਤਾਂ ਨੂੰ ਗੱਫੇ ਛਕਾਉਣਗੇ ਜੀ। ਸੋ ਬਣ ਕੇ ਤਿਆਰ ਹੈ ਜੀ। ਸੋ ਇਹ ਬਿਸਮਾਦ ਜੀ ਸਿੰਗਰ, ਛੋਟਾ ਬੱਚਾ ਇਹ। ਸੋ ਲਓ ਜੀ, ਨਾਲ ਨਾਲ ਤੁਸੀਂ ਦੇਖਦੇ ਜਾਓ ਜੀ, ਸੋ ਕਿੱਦਾਂ ਇਹ ਫਤਿਹਵੀਰ ਸਿੰਘ ਸੇਵਾ ਕਰ ਰਿਹਾ ਜੀ। ਸੋ ਬਹੁਤ ਹੀ ਵਧੀਆ ਉਪਰਾਲਾ ਜੀ ਛਬੀਲ ਦਾ। ਸੋ ਨਾਲ ਮੈਂ ਇਹ ਵੀ ਸੁਝਾਅ ਦਿੰਦਾ ਜੀ, ਸੋ ਇੰਨੀ ਗਰਮੀ ਦੇ ਦਿਨਾਂ 'ਚ ਜਰਾ ਬਚ ਬਚਾ ਕੇ ਨਿਕਲੋ। ਸੋ ਗਰਮੀ ਬਹੁਤ ਪੈ ਰਹੀ ਹੈ ਜੀ ਸਾਡੇ ਪੰਜਾਬ ਵਿੱਚ। ਸੋ ਪਰਮਾਤਮਾ ਨੂੰ ਵੀ ਬੇਨਤੀ ਹੈ ਜੀ, ਮੀਂਹ ਦਾ ਦਾਨ ਬਖਸ਼ੇ, ਸੋ ਜਨਤਾ ਰਾਹਤ ਮਹਿਸੂਸ ਕਰੇ। ਸੋ ਇਹ ਜੀ ਬਿਸਮਾਦ ਦਾ ਉਪਰਾਲਾ ਸੀ, ਜੋ ਕਿ ਅੱਜ ਕੱਲ੍ਹ ਉਹ ਇੰਗਲੈਂਡ ਦੌਰੇ ਤੇ ਜਾ ਰਿਹਾ ਜੀ। ਸੋ ਉਹਦੀ ਕੋਈ ਸੇਵਾ ਭਾਵਨਾ ਸੀ। ਸੋ ਉਹਦਾ ਸ਼ੋਅ ਲੱਗ ਰਿਹਾ ਜੀ ਬਾਹਰ ਬਰਮਿੰਘਮ ਵਿੱਚ। ਸੋ ਪਿਛਲੇ ਸਾਲ ਵੀ ਗਿਆ ਸੀ। ਸੋ ਜਿੰਨੇ ਉਹਨੇ ਛੋਟੀ ਉਮਰ ਵਿੱਚ ਸੁਪਰ ਹਿੱਟ ਗਾਣੇ ਦਿੱਤੇ ਆ ਜੀ, ਸੋ ਪਰਮਾਤਮਾ ਦੀ ਬਦੌਲਤ ਸੋ ਉਸ ਚੀਜ਼ ਲਈ ਉਹ ਸ਼ੁਕਰਾਨਾ ਕਰ ਰਿਹਾ ਜੀ। ਸੋ ਨਵੇਂ ਉਹਦੇ। ਸੋ ਅੱਜ ਇੱਥੇ ਗਰਮੀ ਵੀ ਬਹੁਤ ਪੈ ਰਹੀ ਹੈ ਜੀ ਸਾਡੇ ਇਲਾਕੇ ਵਿੱਚ। ਸੋ ਮੀਂਹ ਦਾ ਕੋਈ ਨਾਮੋ ਨਿਸ਼ਾਨ ਨਹੀਂ ਹੈ। ਨੈੱਟ ਤੇ ਤਾਂ ਫੁੱਲ ਦੱਸ ਰਹੇ ਜੀ ਮੀਂਹ। ਸੋ ਸੋ ਇਸ ਭੀਖਮ ਗਰਮੀ ਵਿੱਚ ਇਹ ਜਿਹੜੀ ਛਬੀਲ ਹੀ ਹੈ ਜੀ, ਜਿਹੜਾ ਰਾਹਤ ਦੇ ਸਕਦੀ ਹੈ ਜੀ।
ਸੋ ਜਿੱਥੇ ਵੀ ਕਿਸੇ ਸੱਜਣ ਵੀਰਾਂ ਨੇ ਲਗਾਈ ਆ, ਬਹੁਤ ਹੀ ਭਲੇ ਦਾ ਕੰਮ ਹੈ ਜੀ, ਜਿੱਥੇ ਜਿੱਥੇ ਵੀ ਲੱਗੀ ਆ। ਸੋ ਇਹ ਉਪਰਾਲਾ ਜੀ ਸਭ ਨੂੰ ਕਰਨਾ ਚਾਹੀਦਾ, ਜੋ ਕਰ ਸਕਦਾ। ਸੋ ਬਹੁਤ ਹੀ ਵਧੀਆ ਉਪਰਾਲਾ ਜੀ। ਸੋ ਇਹ ਹੈ ਜੀ ਸਿੰਗਰ ਬਿਸਮਾਦ, ਨਾਲ ਉਹਦੇ ਮੰਮੀ ਡੈਡੀ। ਸੋ ਇਹ ਤੁਸੀਂ ਪਿੱਛੇ ਵੇਖ ਸਕਦੇ ਹੋ ਜੀ ਮੇਰੇ। ਲਓ ਜੀ, ਸੰਗਤਾਂ ਆਉਣੀਆਂ ਸ਼ੁਰੂ ਹੋ ਗਈਆਂ ਜੀ, ਰੁਕ ਰਹੇ ਆ ਕਾਫਲੇ। ਸੋ ਦੌੜਾਂ ਲੱਗ ਗਈਆਂ ਜੀ। ਸੋ ਇਹ ਇੱਕ ਬਹੁਤ ਹੀ ਵਧੀਆ ਸੇਵਾ ਜੀ, ਜੋ ਵੀ ਸੱਜਣ ਵੀਰ ਕਰਦਾ ਕਿਸੇ ਵੀ ਮਨੋਕਾਮਨਾ ਆਪਣੀ ਪੂਰੀ ਕਰਨ ਲਈ ਜਾਂ ਕਿਸੇ ਵੀ ਭਾਵਨਾ ਨਾਲ। ਸੋ ਬਹੁਤ ਹੀ ਵਧੀਆ ਉਪਰਾਲਾ ਜੀ ਅੱਜ ਕੱਲ੍ਹ ਦੇ ਦਿਨਾਂ ਵਿੱਚ।